ਨਹੀਂ ਮੁੱਲ ਇੱਕ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੰਡੀ ਮੌੜ, ਜੋ ਹਰ ਮਹੀਨੇ ਵੀਹ ਤਰੀਕ ਦੀ ਲੱਗਦੀ ਹੈ ਤੇ ਬਹੁਤ ਟੌਪ ਦਾ ਨਗੀਨਾ ਦਿਖਾਉਣੇ ਆ ਤੁਹਾਨੂੰ। ਪਹਿਲੀ ਵਾਰ ਜ਼ਿੰਦਗੀ 'ਚ ਨਾ ਦੇਖਿਆ ਇਹ ਜਿਹਾ ਕਿਤੇ ਤੇ ਨਾ ਦੇਖਣਾ। ਮੋੜ ਲਿਆ ਬਾਈ ਜੀ, ਸਾਰੇ ਮੌੜ ਮੰਡੀ ਦਾ ਸ਼ਿੰਗਾਰ ਬਾਈ ਲੈ ਕੇ ਆਇਆ ਤੇ ਬਹੁਤ ਵਧੀਆ ਚੰਗੇ ਦੁੱਧ ਵਾਲੀ ਮੱਝ ਆ ਬਾਈ ਜੀ।
ਟਾਇਟ ਦੁੱਧ ਬਹੁਤ ਹੈ,
ਹਰ ਮਹੀਨੇ ਵੀਹ ਤਰੀਕ ਦੀ ਲੱਗਦੀ ਹੈ ਮੰਡੀ ਮੌੜ ਤੇ ਗਿਆਰ੍ਹਵੇਂ ਮਹੀਨੇ ਦੀ ਵੀਹ ਤਰੀਕ ਦੀ ਮੰਡੀ ਲੱਗੀ ਹੋਈ ਹੈ ਬਾਈ ਜੀ। ਬਹੁਤ ਹੀ ਪਿੱਠ ਪੁੱਠ ਦੀ ਚੰਗੀ ਹਾਥੀ ਵਰਗੀ ਮੱਝ ਆ ਤੇ ਥਣ ਲੇਵੇ ਦੀ ਸਾਫ ਆ ਬਿਲਕੁਲ, ਤੇ ਥਣਾਂ ਦਾ ਗੈਪ ਗੂਪ ਬਹੁਤ ਵਧੀਆ ਤੇ ਤਸੱਲੀ ਨਾਲ ਚੈੱਕ ਕਰ ਲਓ। ਆ ਜਾ ਬਾਈ ਉਰਾਂ ਹੀ ਮਾੜਾ ਜਿਹਾ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਹੈ ਜੀ, ਬਹੁਤ ਵਧੀਆ ਜੀ।
ਕਿਹੜੀ ਜਗ੍ਹਾ ਤੇ ਪਹੁੰਚੇ ਹੋ?
ਪਿੰਡ ਸੱਦੂ ਵਾਲਾ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ।
ਹਾਂਜੀ,
ਤੇ ਕਿਹੜੇ ਸੂਏ ਸੂਈ ਹੈ ਮੱਝ ਆਪਣੀ ਇਹ?
ਇਹ ਤੀਜੇ ਸੂਏ ਸੂਈ ਆ ਜੀ।
ਤੀਜੇ ਸੂਏ। ਤੇ ਸਿੰਗ ਟੁੱਟਿਆ ਇੱਕ ਹਨਾ?
ਸਿੰਗ ਟੁੱਟਿਆ, ਮੈਂ ਬਾਗ ਚੋਂ ਲਈ ਆ ਜੀ। ਉੱਥੇ ਮਈਆਂ ਖੁੱਲੀਆਂ ਫਿਰਦੀਆਂ, ਉੱਥੇ ਮਈਆਂ ਦੇ ਸਿੰਗ ਸੁੰਗ ਟੁੱਟ ਜਾਂਦੇ ਜੀ।
ਅੱਛਾ, ਤੇ ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਸੀ?
ਹਾਂਜੀ ਹਾਂਜੀ। ਇਹਨੇ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ, ਦਿੱਤੀ ਜ਼ਿਆਦਾ ਨਹੀਂ ਹੈ। ਮੈਂ ਇਹਨੂੰ ਸੂਈ ਹੈ ਤਾਂ ਬੌਲੇ 'ਚ ਹੀ ਆ ਜੀ।
ਹੁਣ ਕਿੰਨਾ ਕੁ ਦੀ ਆਸ ਐਤਕੀ?
ਐਤਕੀ ਅਠਾਰਾਂ ਕਿਲੋ ਦੁੱਧ ਦਊਗੀ ਜੀ। ਮੈਂ ਬਾਰਾਂ ਤੇਰਾਂ ਕਿਲੋ ਬੌਲਾ ਹੀ ਆ ਜੀ, ਤੀਜਾ ਦਿਨ ਹੀ ਆ ਜੀ ਇਹਨੂੰ ਅੱਜ।
ਕਿੰਨੇ ਦਿਨ ਹੋ ਗਏ ਸੂਈ ਨੂੰ? ਅੱਛਾ, ਤੀਜਾ ਦਿਨ ਆ,
ਹਾਂਜੀ, ਮਗਰ ਕੱਟੀ ਆ ਜੀ।
ਮਗਰ ਕੱਟੀ ਆ।
ਹਾਂਜੀ,
ਤੇ ਕੀ ਰੇਟ ਕਰਤਾ ਸਹੀ ਸੀ ਫਿਰ?
ਇਹਦਾ ਮੁੱਲ ਇੱਕ ਪਚਾਸੀ ਹੈ ਜੀ, ਇੱਕ ਪੈਂਹਠ ਦੀ ਦੇਵਾਂਗੇ ਜੀ।
ਛੱਡਣੀ ਕਿੱਥੋਂ ਤੱਕ ਆ? ਨੰਬਰ ਬੋਲ ਦੇ ਭਰਾ।
ਨੰਬਰ ਹੈਗਾ ਜੀ ਨੱਬੇ ਚਾਰ ਸੌ ਅਠਾਰਾਂ ਜ਼ੀਰੋ ਇੱਕੀ ਵੀਹ।
ਇੱਕ ਹੀ ਹੈ ਮੱਝ ਆਪਣੀ ਕੋ ਹੋਰ ਵੀ ਹੈ ਕੋਈ?
ਇੱਕ ਆ ਝੋਟੀ ਆ ਜੀ।
ਇੱਕ ਝੋਟੀ ਆ ਬਾਈ ਦੀ, ਬਹੁਤ ਵਧੀਆ। ਤੋਰੀ ਬਾਈ ਮਾੜੀ ਜੀ, ਤੋਰ ਦੇ ਯਾਰ। ਮੌੜ ਮੰਡੀ ਤੇ ਮਿੱਤਰੋ ਰੌਣਕਾਂ ਲੱਗੀਆਂ ਹੋਈਆਂ, ਠੰਡ ਸ਼ੁਰੂ ਆ। ਬਹੁਤ ਚੰਗੀਆਂ ਵੱਡੀਆਂ ਮੈਸਾਂ ਪਹੁੰਚੀਆਂ ਹੋਈਆਂ, ਬਹੁਤ ਵਧੀਆ। ਮੋੜ ਲਿਆ ਬਾਈ, ਕੋਈ ਨਹੀਂ ਮੋੜ ਲਿਆ। ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਵੀਰਿਓ ਜੀ। ਤੇ ਮੰਡੀਆਂ ਦੀਆਂ, ਮੇਲਿਆਂ ਦੀਆਂ, ਸ਼ਹਿਰਾਂ ਦੀਆਂ, ਪਿੰਡਾਂ ਦੀਆਂ ਵੀਡੀਓ ਤੁਹਾਡੇ ਘਰੇ ਬੈਠੇ ਕੋਲੇ ਰਜਾਈਆਂ ਚ ਬਾਈ ਜੀ ਸਾਰੀ ਅਪਡੇਟ ਦੇ ਦਿਆ ਕਰਾਂਗੇ। ਪੇਜ ਨੂੰ ਫੋਲੋ ਜ਼ਰੂਰ ਕਰ ਲਓ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ ਜੀ ਵੀਡੀਓ ਨੂੰ। ਹਾਂਜੀ ਬਾਈ ਜੀ, ਕੀ ਹਾਲ ਆ?
ਬਹੁਤ ਵਧੀਆ ਵੀਰੇ।
ਕਿੱਥੋਂ ਪਹੁੰਚੇ ਆ?
ਗੰਗੋਹਰ ਪਿੰਡ ਤੋਂ, ਬਰਨਾਲਾ।
ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ ਇਹ? ਬਰਨਾਲਾ। ਕਿਹੜੇ ਸੂਏ ਸੂਈ ਮੱਝ ਆਪਣੀ?
ਇਹ ਤੀਜਾ ਸੂਆ, ਪਿਓਰ ਤੀਜਾ।
ਕਿੰਨਾ ਦੁੱਧ ਦੇ ਦੂ ਐਤਕੀ?
ਦੁੱਧ ਪੰਦਰਾਂ ਕਿਲੋ ਤਿਆਰ ਆ ਹੁਣ।
ਪੰਦਰਾਂ ਕਿਲੋ ਤਿਆਰ ਆ। ਕੀ ਰੇਟ ਕਰਤਾ?
ਇਹਦਾ ਮੰਗਦੇ ਤਾਂ ਇੱਕ ਪਚਵੰਜਾ,
ਕਿੱਥੋਂ ਕੁ ਤੱਕ ਛੱਡਣੀ ਆ?
ਪੈਂਤੀ ਤੱਕ ਛੱਡਾਂਗੇ। ਇੱਕ ਪੈਂਤੀ।
ਪੈਂਤੀ ਤੱਕ ਛੱਡ ਦਿਆਂਗੇ। ਤੇ ਨੰਬਰ ਬੋਲ ਦੇ।
ਚੁਆਈ ਚੂਈ ਬਾਹਲੀ ਚੰਗੀ ਆ।
ਅੱਛਾ,
ਨੰਬਰ ਨੜਿਨਵੇਂ ਅੱਠ ਛਿਆਸੀ ਪੱਚੀ ਤਿੰਨ ਚੌਂਤੀ।
ਤੇ ਆਪਣਾ ਵਪਾਰ ਦਾ ਕੰਮ ਆ ਕਿ ਘਰ ਦੀ?
ਵਪਾਰ ਦਾ ਹੀ, ਵਪਾਰ ਦਾ
ਵੀ ਹਰ ਵੇਲੇ ਪੰਜ ਚਾਰ ਨਗ ਆਪਣੇ ਕੋਲੇ ਹੁੰਦੇ ਹੀ ਆ ਬਸ, ਹੋਰ ਤਾਂ ਨਹੀਂ ਮੱਝ ਕੋਈ?
ਖੜੇ ਰਹਿੰਦੇ ਆ। ਹਾਂਜੀ ਹਾਂਜੀ ਹਾਂਜੀ। ਨਾ, ਆਪਣੀ ਅੱਜ ਇੱਕੋ ਹੀ ਆ, ਇਹ ਤਾਜ਼ੀਆਂ ਸੂਈਆਂ ਹੀ ਘਰੇ ਨੇ ਪਾਈਆਂ ਨੇ।
ਅੱਛਾ, ਧੰਨਵਾਦ ਬਾਈ ਜੀ, ਮਿਹਰਬਾਨੀ, ਸ਼ੁਕਰੀਆ। ਬਹੁਤ ਚੰਗੀਆਂ ਮੱਝਾਂ ਮੰਡੀ ਪਹੁੰਚੀਆਂ ਹੋਈਆਂ। ਆ ਕੀ ਦੀ ਵੱਡੀ ਮੈਂਸ ਆ?
ਆ ਆਪਣੀ ਆ ਬਾਈ, ਵੀਡੀਓ ਬਣਾ ਲਈ, ਤੋਰੇਂਗੇ ਮਾੜੀ ਜੀ?
ਮਰਜ਼ੀ ਕਰੀ ਜਾਈ ਬਸ ਹੁਣ ਤੂੰ।
ਆ ਤੋਰੀ ਮੜੀ।
ਤੋਰ ਦਿਓ ਕਰਾਂ, ਖੜੀਆਂ ਬਕਾ ਦੂੰ ਤੁਹਾਡੀਆਂ, ਫਿਕਰ ਨਾ ਕਰਿਓ। ਤੋਰੀ ਮਾੜੀ ਜੀ, ਤੋਰੀ ਇਹਨੂੰ। ਬਹੁਤ ਚੰਗੀਆਂ ਮੱਝਾਂ ਆ, ਟੌਪ ਦੇ ਨਗੀਨੇ ਕਹਿ ਸਕਦੇ ਆ। ਮੰਡੀ ਮੋੜ ਤੇ ਚੰਗੀਆਂ ਰੌਣਕਾਂ ਲੱਗੀਆਂ ਬਾਈ ਜੀ,
ਵਿਕਣ ਵਾਲੀਆਂ ਚੀਜ਼ਾਂ ਹੀ ਆ,
ਬਹੁਤ ਵਧੀਆ ਚੰਗੀਆਂ ਸ਼ਿੰਗਾਰ ਕੇ ਲਿਆਏ ਆ ਬਾਈ, ਚੰਗੇ ਦੁੱਧ ਵਾਲੀਆਂ ਮੱਝਾਂ ਬਾਈ ਜੀ।
ਮੇਲੇ ਵਾਲੀ ਝੋਟੀ ਆ।
ਬਾਕੀ ਮੇਲਿਆਂ 'ਚ ਖੜਨ ਵਾਲੀਆਂ ਝੋਟੀਆਂ ਬਹੁਤ ਡਬਲ ਆ। ਮੋੜ ਲਿਆ ਬਾਈ, ਫਿਰਦੀਆਂ ਨੱਚਦੀਆਂ, ਬੰਦ ਬੰਦ ਕਰਾਂ। ਥਣਾ ਹੀ ਸਪੇਸ ਪੂਸ ਬਹੁਤ ਆ ਨਾ।
ਹਾਂਜੀ ਹਾਂਜੀ, ਇਹ ਆਪਣੇ ਘਰੇ ਹੀ ਮੁੱਲ ਹੈ, ਉਹਦੀ ਹੈ।
ਘਰੇ ਬੋਲਾ ਬਾਈ ਕਹਿੰਦਾ ਬਹੁਤ ਵਧੀਆ ਮੋਹਰਾ ਦਾ।
ਹਾਂ, ਮੋਹਰਾ ਨਸਲ ਦਾ ਸਰਪੰਚ ਝੋਟੇ ਦਾ ਨਾਂ ਹੈ, ਅਰਜਨ ਗੁੰਗੜ ਦਾ ਬੱਚਾ।
ਸਰਪੰਚ ਝੋਟਾ ਬਾਈ ਕਹਿੰਦਾ ਅਰਜਨ ਕੁੰਗੜ ਦਾ ਬੱਚਾ, ਉਹਦੀ ਧੀ ਆ ਇਹ।
ਪਹਿਲੇ ਸੂਏ ਸੋਲਾਂ ਲੀਟਰ ਦੁੱਧ ਦਿੱਤਾ, ਹੁਣ ਦੂਜੇ ਸੂਏ ਸੂਈ ਹੈ। ਅਭਿਮਨਿਊ ਦੀ ਕੱਟੀ ਹੈ ਮਗਰ,
ਦੂਜੇ ਸੂਏ ਸੂਈ ਆ ਬਾਈ ਕਹਿੰਦਾ, ਆਬੂ ਮੰਨੀ ਆਬੂ ਮੰਨੂ ਦੀ ਕੱਟੀ ਆ ਮਗਰ।
ਏਬੀਸੀ ਬੀਰਾਵਲੀ ਵਾਲੇ ਦੀ।
ਤੇ ਕਿੰਨਾ ਦੁੱਧ ਪਾ ਦੂ ਐਤਕੀ?
ਐਤਕੀ ਅਠਾਰਾਂ ਲੀਟਰ ਦੀ ਉਮੀਦ ਹੈ ਜੀ।
ਦੂਜੇ ਸੂਏ ਸੂਈ ਆ।
ਹਾਂਜੀ, ਪਹਿਲੇ ਸੂਏ ਸੋਲਾਂ ਲੀਟਰ ਦਿੱਤਾ।
ਤੇ ਕੀ ਰੇਟ ਕਰਤਾ?
ਰੇਟ ਦੋ ਅੱਸੀ ਕਰਦੇ ਹਾਂ,
ਛੱਡਣੀ ਕਿੱਥੇ ਤੱਕ ਆ?
ਬਸ ਛੱਡ ਦਾਂਗੇ, ਮਾਨ ਤਾਨ ਹੋ ਜਾਊਗਾ।
ਮਾਨ ਤਾਨ ਕਰ।
ਹਾਂ,
ਨੰਬਰ ਬੋਲ ਦਿਓ।
ਅਠਾਨਵੇਂ ਇੱਕ ਸੌ ਤਰਤਾਲੀ ਛਿਆਹਠ ਤਿੰਨ ਸੌ ਪੱਚੀ।
ਆ ਕੀ ਦੀ ਚੱਲੜੀ ਤੋਰਨਾ ਇਹਨੂੰ ਯਾਰ, ਇਹ ਤਾਂ ਵੱਡੀ ਮੈਂਸ ਆ।
ਇਹ ਵੀ ਆਪਣੀ ਹੈ। ਆ ਵੀ ਤੋਰੀ,
ਮੱਝਾਂ ਬਹੁਤ ਟੌਪ ਦੀਆਂ ਲੈ ਕੇ ਆਇਆ ਬਾਈ, ਭੈਣਾਂ ਦੱਸਦਾ ਦੋਨੇ।
ਦੋਨੇ ਭੈਣਾਂ ਹੀ ਆ।
ਬਹੁਤ ਵਧੀਆ ਆਰਡਰ ਉਡਰ ਆ ਬਾਈ ਜੀ।
ਇਹ ਤੀਜੇ ਸੂਏ ਅਠਾਰਾਂ ਲੀਟਰ ਦੂਜੇ ਸੂਏ ਦਿੱਤਾ ਇਹਨੇ।
ਆ ਤੀਜੇ ਸੂਏ ਸੂਈ ਬਈ ਆ,
ਹਾਂ ਹਾਂ ਹਾਂ, ਤੀਜੇ ਸੂਏ ਸੂਈ ਹੈ।
ਤੀਜੇ ਸੂਏ ਸੂਈ ਹੋਈ ਮੱਝ ਦਿਖਾਉਣੇ ਆ ਤੁਹਾਨੂੰ।
ਘਰ ਜੰਮ, ਦੋਨੇ ਘਰ ਜੰਮ ਝੁੱਟ ਗਏ।
ਘਰ ਦੀਆਂ ਝੋਟੀਆਂ ਬਾਈ ਦੀਆਂ, ਬਹੁਤ ਵਧੀਆ। ਬਾਕੀ ਮੇਲੇ ਵਾਲੀਆਂ ਝੋਟੀਆਂ ਲਈ ਫਿਰਦਾ ਸੋਹਣਾ। ਖਿੱਚਦੇ ਬਾਈ,
ਮੇਲੇ ਤੇ ਵੀ ਜਾਂਦੇ ਅਸੀਂ।
ਮੇਲਿਆਂ ਤੇ ਵੀ ਜਾਂਦੇ ਆ ਬਾਈ ਕਹਿੰਦਾ। ਉਹ ਵੱਡੇ ਆਰਡਰ ਵਾਲੀ ਆ ਬਾਈ ਜੀ।
ਗਣ ਪੈਸਾ ਤੋਂ ਰਾਜ ਨਹੀਂ।
ਆ ਨਾ ਗਾਈਆਂ ਜਿੱਡੇ ਏਡੇ ਲੇਵੇ ਆ।
ਸਪੇਸ ਦੇਖ।
ਸਪੇਸ ਪਹਿਲੀ ਵਾਰ ਦੇਖੀ ਹੈ ਬਾਈ ਯਾਰ, ਝੂਠ ਨਹੀਂ ਬੋਲਦੇ, ਇੰਨੀ ਥਣਾ ਚ ਸਪੇਸ ਬਾਈ ਜੀ।
ਹਾਂ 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 ਹਾਂ,
ਬੰਨ ਲੈਣ ਦੇ ਉਹਨੂੰ ਆਪਣੀ।
ਇਹ ਵੀ ਆਪਣੇ ਵਾਲੇ ਝੋਟੇ ਦੀ ਹੈ, ਘਰੇ ਪਾਲਿਆ ਸਰਪੰਚ ਝੋਟੇ ਦੀ।
ਘਰ ਦੇ ਝੋਟੇ ਦੀਆਂ ਮੱਝਾਂ, ਸਰਪੰਚ ਝੋਟਾ ਬਾਈ ਕੋਲੇ, ਅਰਜਨ ਕੁੰਗੜ ਦਾ ਬੱਚਾ ਹੈਗਾ।
ਹਾਂ, ਅਰਜਨ ਗੁੰਗੜ ਦਾ ਬੱਚਾ।
ਬੰਨ ਦੇਣ ਦੇ ਬਾਈ ਦੀ ਕੈਮਰਾ ਤੁਹਾਨੂੰ ਜਮਾਂ ਲੇਵੇ ਤੇ ਲਾ ਕੇ ਦਿਖਾ ਦਿਆਂਗੇ।
ਥੱਲੇ ਲੱਗਦਾ ਲੇਵਾ ਬਾਈ ਜੀ, ਬਹੁਤ ਵਧੀਆ।
ਅੱਗੋਂ ਦੇਖ, ਮੂਹਰਲੇ ਥਣਾਂ ਦਾ ਸਪੇਸ ਦਿਖਾ।
ਚਾਰੇ ਮੱਝਾਂ ਦਿਖਾਈਆਂ ਪੂਰੀਆਂ ਟੌਪ ਦੀਆਂ ਬਾਈ ਜੀ।
ਆਪਣਾ ਚੈਨਲ ਦਾ ਕੀ ਨਾਮ?
Bega Sidhu Farm ਜੀ।
Bega Sidhu Farm.
ਕੋਈ ਇਹ ਗੱਲ ਨਹੀਂ ਵੀ ਮਗਰ ਨਹੀਂ, ਸਪੇਸ ਦੇਖੋ ਤੁਸੀਂ,
ਇਸਕਾ ਤਿੰਨ ਲੱਖ।
ਦੋਨੇ ਪਾਸੇ ਸਪੇਸ ਆ। ਤੇ ਬਾਈ ਜੀ ਕਿਹੜੇ ਸੂਏ ਸੂਏ ਵੀ?
ਇਹ ਤੀਜੇ ਸੂਏ ਹੈ।
ਤੀਜੇ ਸੂਏ। ਕਿੰਨੇ ਕੁ ਦੁੱਧ ਪਾਊ ਇਹ?
ਇਹ ਅਠਾਰਾਂ ਲੀਟਰ ਪਾਇਆ ਦੂਜੇ ਸੂਏ ਨੇ, ਹੈਗੀ ਵੀਹ ਪਲੱਸ ਦੀ ਉਮੀਦ।
ਅੱਛਾ, ਇਹਦਾ ਕੀ ਰੇਟ ਕਰਤਾ ਸੋਹਣਿਆ?
ਤਿੰਨ ਲੱਖ ਰੁਪਇਆ,
ਸਹੀ ਸਹੀ ਦੱਸ ਦੇ ਸਾਡੇ,
ਬਸ ਤਿੰਨ ਲੱਖ ਰੁਪਇਆ ਮਾਨਤਾਨ ਹੋ ਜਾਊਗਾ।
ਮਾਨ ਤਾਨ ਕਰਦੇ ਹਾਂ।
ਹਾਂਜੀ।
ਧੰਨਵਾਦ ਭਰਾ ਦਾ, ਬਹੁਤ ਚੰਗੇ ਟੌਪ ਦੇ ਨਗੀਨੇ ਮੰਡੀ ਮੋੜ ਤੇ ਲੈ ਕੇ ਪਹੁੰਚਿਆ ਹੋਇਆ ਭਰਾਵੋ। ਤੇ ਘਰੇ ਵੀ ਆਪਣੇ ਕੋਲੇ ਹੁੰਦੀਆਂ ਮੰਨ ਲਾ ਪੰਜ ਚਾਰ?
ਨਹੀਂ, ਆਪਾਂ ਘਰੇ ਹੀ ਤਿਆਰ ਕਰਦੇ ਆ, ਆਪਾਂ ਨਾ ਤਾਂ ਵੇਚ ਲਿਆਂਦੇ ਆ ਕਿਤੇ ਨਾ, ਬਸ ਆਏ ਸਾਲ ਇੱਕ ਦੋ ਤਿਆਰ ਹੋ ਜਾਂਦੇ ਆ, ਵੇਚ ਦਿੰਦੇ ਆ।
ਅੱਛਾ ਬਾਈ, ਘਰ ਚ ਨਾ ਬਰੀਡਿੰਗ ਤੇ ਕੰਮ ਆ, ਤਿਆਰ ਕਰਕੇ ਬਾਈ ਚੰਗੇ ਨਗੀਨੇ ਵੇਚਦਾ।
ਹਾਂ, ਬਰੀਡਿੰਗ ਤੇ ਕੰਮ ਆਪਣਾ।
ਧੰਨਵਾਦ ਆ ਭਰਾ ਦਾ, ਮਿਹਰਬਾਨੀ, ਸ਼ੁਕਰੀਆ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ ਸ਼ੇਅਰ ਕਮੈਂਟ ਕਰਦੇ ਆ ਮੇਰੇ ਭਰਾ। Bega Sidhu Farm ਪੰਜਾਬੀ ਚ ਫੇਸਬੁੱਕ ਝੰਡਾ ਲੱਗਿਆ ਹੋਇਆ ਫੋਟੋ ਤੇ ਫੋਲੋ ਜਰੂਰ ਕਰ ਲਿਓ ਪੇਜ ਨੂੰ ਬਾਈ ਜੀ, ਨਿੱਤ ਨਵੀਆਂ ਵੀਡੀਓ ਨਾ ਲੈ ਤੂੰ ਵੀਡੀਓ
ਲੈ ਚੱਲ। ਆਪਣੇ ਸੰਗਲ ਵੀ ਆਇਆ ਸੀ, ਵੀਡੀਓ ਬਣਾ ਕੇ ਗਿਆ ਪਿੱਛੇ ਆਪਾਂ ਢਾਈ ਲੱਖ ਦੀ ਝੋਟੀ ਵੇਚੀ ਹੈ, ਉਹਨਾਂ ਕੋਲ ਆਪਦੀ ਸੀਗੀ ਉਹ, ਇੱਥੋਂ ਬਰਨਾਲੇ ਦੇ ਲੈ ਕੇ ਗਏ ਆ, ਰਾਮਪੁਰੇ ਮੰਡੀ ਦੇ ਲਿਆਏ ਸੀ, ਉੱਥੇ ਸਾਈ ਹੋ ਗਈ, ਘਰੋਂ ਲੈ ਕੇ ਗਏ ਆ।
ਤੁਹਾਡੇ ਕੋਲੇ ਘਰੇ। ਅੱਛਾ ਚੱਲ ਮੈਂ ਵੀਡੀਓ ਬਣਾ ਲਾ, ਫਿਰ ਕਰਦੇ ਹਾਂ ਗੱਲ।
ਤੇ ਹਾਂ।
ਧੰਨਵਾਦ ਆ ਸਾਰੇ ਵੀਰਾਂ ਦਾ ਜਿਹੜੇ ਵੀਡੀਓ ਲਾਈਕ ਸ਼ੇਅਰ ਕਮੈਂਟ ਕਰਦੇ ਆ ਬਾਈ। ਸਾਰੇ ਵੀਰਾਂ ਨੂੰ ਬੇਨਤੀ ਇਹ ਹੈ ਕਿ ਸਾਡਾ ਮਾਣ ਇੰਨਾ ਰੱਖ ਦਿਆ ਕਰੋ ਯਾਰ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਵੀਡੀਓ ਸ਼ੇਅਰ ਕਰ ਦਿਆ ਕਰੋ। ਤੁਹਾਡੇ ਕੋਲੇ ਘਰੇ ਬੈਠਿਆਂ ਕੋਲੇ ਰਜਾਈਆਂ 'ਚ ਬੈਠੇ ਦੇਖੀ ਜਾਇਓ, ਮੁਫਤ ਫ੍ਰੀ 'ਚ ਸੇਵਾ ਕਰਦੇ ਆ ਬਾਈ ਜੀ ਤੁਹਾਡੀ। ਬਹੁਤ ਵੱਡੀਆਂ ਚੰਗੀਆਂ ਮੱਝਾਂ ਵੱਡੇ ਆਰਡਰਾਂ ਵਾਲੀਆਂ ਪਹੁੰਚੀਆਂ ਹੋਈਆਂ, ਰੌਣਕਾਂ ਲੱਗੀਆਂ ਹੋਈਆਂ ਮੌੜ ਮੰਡੀ ਤੇ, ਹਾਥੀਆਂ ਵਾਂਗੂ ਫਿਰਦੀਆਂ ਨੱਚਦੀਆਂ ਬਾਈ ਜੀ। ਆ ਡਬਲ ਮੱਝਾਂ ਆ ਲਈ ਫਿਰਦਾ ਬਾਈ, ਹਾਥੀ ਵਰਗੀ ਵੱਡੀ ਮੀਣੀ ਮੱਝ ਆ। ਬਾਤਾਂ ਯਾਰ ਕਮਾਲ ਦੀ ਆ ਬਾਈ ਜੀ, ਮੀਣੀ ਮੱਝ ਬਹੁਤ ਸੋਹਣੀ ਮੇਰਾ ਬਾਈ ਲੈ ਕੇ ਆਇਆ, ਵੱਡੇ ਆਰਡਰ ਵਾਲੀ। ਇਹੋ ਜਿਹੇ ਨਗੀਨੇ ਦਿਖਾਵਾਂਗੇ ਮਿੱਤਰੋ, ਪੇਜ ਨੂੰ ਜਰੂਰ ਫੋਲੋ ਕਰ ਲਿਓ। ਉਹ ਡਬਲ ਮੱਝ ਯਾਰ, ਮੋਟੇ ਥਣਾਂ ਵਾਲੀ ਹਾਥੀ ਵਰਗੀ ਮੱਝ ਆ। ਗੇੜਾ ਇੱਕ ਦਬਾ ਦੇ ਹੋਰ ਦਬਾਊਂ ਬਾਈ ਕਹਿੰਦਾ ਦਬਾ ਦੇ ਯਾਰ।
ਇਹ ਆ ਮੌੜ ਮੰਡੀ ਦਾ ਨਜ਼ਾਰਾ ਮਿੱਤਰੋ। ਇਹ ਜਿਹੇ ਨਜ਼ਾਰੇ ਦੇਖਣੇ ਆ ਤਾਂ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰ ਲਿਆ ਕਰੋ ਭਰਾ ਬਣ ਕੇ। ਆ ਦੇਖੋ ਸਾਨਾਂ ਵਰਗੀਆਂ ਮੱਝਾਂ, ਕਮਾਲ ਕਰੀ ਪਈ ਆ ਯਾਰ। ਹੈ ਹੈ ਆ ਨਹੀਂ ਰੀਸਾਂ ਛੱਡਦੇ ਆ, ਇਹ ਛੱਡਦੇ ਹੀ ਛੱਡਦੇ ਆ। ਡਬਲ ਮੱਝਾਂ ਬਾਈ ਯਾਰ। ਹਾਂਜੀ, ਵੀਹ ਕਿਲੋ ਤੋਂ ਬਾਹਰ ਆ ਬਾਈ ਕਹਿੰਦਾ। ਤੇ ਕਿਹੜੇ ਸੂਏ ਸੂਈ ਹੈ ਜੀ? ਤੀਜਾ ਸੂਆ ਸੂਈ ਹੋਈ ਹੈ। ਕੀ ਰੇਟ ਕਰਤਾ? ਇੱਕ ਸੱਠ, ਇੱਕ ਸੱਠ ਰੇਟ ਆ।
ਉਹ ਐਵੇਂ ਹੀ ਚੌੜ ਦਾ ਇੱਕ ਸੱਠ ਹੀ ਆ, ਇੱਕ ਸੱਠ ਹੀ ਆ।
ਤੇ ਬਹੁਤ ਵੱਡੀਆਂ ਮੱਝਾਂ ਚੰਗੀਆਂ ਮੌੜ ਮੰਡੀ ਤੇ ਪਹੁੰਚੀਆਂ ਹੋਈਆਂ ਬਾਈ ਜੀ। ਤੇ ਧੰਨਵਾਦ ਸਾਰੇ ਵੀਰਾਂ ਦਾ, ਵੀਡੀਓ ਖਿੱਚ ਕੇ ਸ਼ੇਅਰ ਕਰ ਦਿਓ। ਤੇ ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।